ਲਓ ਵੀ ਮਿੱਤਰੋ, 275 ਲੈ ਕੇ ਆ ਗਏ ਤੇ ਇਹ ਸੇਲ ਆ। ਬਿਲਕੁਲ ਸਾਫ਼ ਟਰੈਕਟਰ ਆ ਮਿੱਤਰੋ, ਜਿਹਨੂੰ ਟਮਾਟਰ ਵਾਂਗੂ ਜਗਦਾ ਨਾ ਸਾਰਾ।
ਜਮਾ ਨਵਾਂ।
ਟਮਾਟਰ ਵਾਂਗੂ ਜਗਦਾ ਮਿੱਤਰੋ। ਦੇਖੋ ਇੰਜਨ ਗੇਅਰ ਦਾ ਨਾ ਟਰੈਕਟਰ ਪੂਰਾ ਸਾਫ਼ ਆ। ਟਾਇਰ ਵੀ ਮਤਲਬ ਪਏ ਨੇ 100%, 99% ਟਾਇਰ ਆ ਮਿੱਤਰੋ ਗੁੱਡੀਅਰ ਦੇ ਖੜੇ ਹੈਗੇ। ਬਾਕੀ ਮਗਰਾਟਾ ਮਾਰਿਆ ਦਾ ਚੰਗਾ ਗਾ। ਤੇ 2000 ਮਾਡਲ ਹਨਾ, 2000 ਮਾਡਲ ਆ ਮਿੱਤਰੋ। ਪੰਜਾਬ ਨੰਬਰ ਆ?
ਪੰਜਾਬ ਜੀ।
ਪੰਜਾਬ ਨੰਬਰ ਆ, ਫਸਟ ਪਾਰਟੀ ਆ।
ਫਸਟ ਬਾਲ।
ਤੇ ਇਹ ਟਰੈਕਟਰ ਸੇਲ ਆਗਾ, ਜਿਹੜੇ ਵੀਰ ਨੂੰ ਚਾਹੀਦਾ ਵੀ 275 DI, B 275 DI, 2000 model sale ਆ। ਤੇ ਉਸ ਤੋਂ ਬਾਅਦ 3 ਸਪੀਡ ਦੇ ਵਿੱਚ 14 ਦੇ ਟਾਇਰਾਂ ਵਾਲਾ 855। ਇਹ ਕਿਹੜਾ ਮਾਡਲ ਆ ਜੀ?
2022।
ਇਹ 2022 ਮਾਡਲ ਆ ਮਿੱਤਰੋ, 14 ਦੇ ਟਾਇਰਾਂ ਦੇ ਵਿੱਚ। ਟਾਇਰ ਵਗੈਰਾ ਇਹਦੇ ਵੀ ਨਾਲ ਦੇ ਨੇ?
ਨਾਲ ਦੇ ਜੀ, ਨਾਲ।
ਮਿੱਤਰੋ ਡੈਕ ਡੁੱਕ ਲੱਗਿਆ, ਫਾਈਬਰ ਵਾਲੀ ਕਨੋਪੀ ਵਾਲੀ ਛਤਰੀ ਲੱਗੀ ਹੋਈ ਆ ਤੇ 22 ਮਾਡਲ ਆ। ਤੇ ਰੇਟ ਵਗੈਰਾ ਤੁਸੀਂ ਨੰਬਰ ਤੇ ਕੰਟੈਕਟ ਕਰ ਲਓ, ਬਾਈ ਦਾ ਨੰਬਰ ਆਪਾਂ ਦੇਵਾਂਗੇ, ਬਾਕੀ ਵੀਡੀਓ ਦੇ ਵਿੱਚ ਚੱਲੀ ਜਾਂਦਾ। ਉਸ ਤੋਂ ਬਾਅਦ ਅਰਜਨ ਖੜਾ ਇੱਧਰ ਨੋਵੋ 605 DI ਹੈ ਨਾ। ਤੇ ਇਹ ਕਿਹੜਾ ਮਾਡਲ ਆ? ਇਹ 2000 ਮਿੱਤਰੋ 18 ਮਾਡਲ ਹੈਗਾ। ਤੇ ਜੇਕਰ ਇਹ ਵੀਰ ਨੂੰ ਚਾਹੀਦਾ, ਨੋਵੋ ਚਾਹੀਦਾ ਤਾਂ ਬਾਈ ਨਾਲ ਕੰਟੈਕਟ ਕਰ ਲਿਓ ਤੇ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ। ਆਹ ਮਸ਼ੀਨ ਵੀ ਖੜੀ ਆ, ਲਓ ਵੀ ਕੰਬਾਈਨ ਵੀ ਖੜੀ ਆ ਪ੍ਰੀਤ। ਕਿਹੜਾ ਮਾਡਲ ਹੈ ਪ੍ਰੀਤ ਦਾ? 2018 ਮਾਡਲ ਮਿੱਤਰੋ ਪ੍ਰੀਤ ਆ ਗਈ, ਲਾਲ ਹੀਨੋ ਇੰਜਨ ਦੇ ਵਿੱਚ।
ਲਾਲ ਹੀਨੋ ਇੰਜਨ। SMS ਨਾਲ।
SMS ਨਾਲ।
75 ਪੈਸੇ ਟਾਇਰ ਨਾਲ ਦੇ।
75 ਪੈਸੇ ਟਾਇਰ ਨਾਲ ਦੇ। ਹੋਰ ਜੀ?
ਪੂਰੀ ਨਵੀਂ ਮਸ਼ੀਨ।
ਠੀਕ ਆ ਮਿੱਤਰੋ, ਪੂਰੀ ਨਵੀਂ ਮਸ਼ੀਨ ਆ। ਦੇਖੋ ਪੂਸ ਵਗੈਰਾ, ਨਹੀਂ ਤਾਂ ਪੂਸਾਂ ਵਗੈਰਾ ਗਾਲੀਆਂ ਪਈਆਂ ਹੁੰਦੀਆਂ ਨੇ ਕੰਬਾਈਨਾਂ ਦੀਆਂ ਨਾ। ਪੂਰੀ ਸਾਫ ਮਸ਼ੀਨ ਆ ਗਈ। ਤੇ ਮਾਡਲ ਕਿਹੜਾ ਦੱਸਿਆ ਸੀ?
2018।
2018, 987। ਇਹਦੀ ਇੰਡੀਅਨ ਦੀ ਨੰਬਰ 1 ਕੰਬਾਈਨ ਆ ਜਿਹੜੀ ਪ੍ਰੀਤ। ਤੇ 75 80 ਪੈਸੇ ਟਾਇਰ ਆ ਜਿਹੜੇ ਨਾਲ ਦੇ ਨੇ। ਤੇ ਬਾਕੀ ਟਾਇਰ ਤੁਸੀਂ ਚੈੱਕ ਕਰ ਸਕਦੇ ਹੋ, ਪੂਰੀ ਪੂਰੀ ਸਾਫ ਲਾਲ ਹੀਨੋ ਇੰਜਨ ਦੇ ਵਿੱਚ ਆ। ਤੇ ਕੀਮਤ ਵਗੈਰਾ ਦਾ ਮੁੱਲ ਦਾ ਪਤਾ ਜਿਹੜਾ ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰਕੇ ਜਿਹੜਾ ਕਰ ਸਕਦੇ ਹੋਗੇ। ਤਿੰਨ ਚਾਰ ਟਰੈਕਟਰ ਖੜੇ ਨੇ ਵੀਰ ਕੋਲੇ। ਹਾਲੈਂਡ ਖੜਾ 37 30 ਸਪੈਸ਼ਲ ਐਡੀਸ਼ਨ, 275 ਮਹਿੰਦਰਾ, 275 ਮਹਿੰਦਰਾ, 855 3 ਸਪੀਡ ਤੇ ਨੋਵੋ ਖੜਾ ਹੈਗਾ। ਤੇ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ ਹੈ। ਇਹ 2019 ਮਾਡਲ ਵੀ ਖੜਾ ਮਿੱਤਰੋ, 14 ਵੀ ਖੜਾ ਗਾ। ਤੁਸੀਂ ਸੰਪਰਕ ਕਰ ਲਓ ਬਾ ਵੀਰ ਦੇ ਨਾਲ। ਤਵੀਆਂ ਦਾ ਸੈੱਟ ਤਾਂ ਨਹੀਂ ਸੇਲ?
ਨਹੀਂ ਨਹੀਂ।
ਤਵੀਆਂ ਨਹੀਂ ਮਿੱਤਰੋ ਸੇਲ। ਤੇ ਟਰੈਕਟਰ ਬਹੁਤ ਖੜੇ ਨੇ ਵੀਰਾਂ ਉਹਨਾਂ ਕੋਲੇ। ਤੁਸੀਂ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਜਿਹੜਾ ਵੀ ਟਰੈਕਟਰ ਚਾਹੀਦਾ ਵੀਰ ਨਾਲ ਤੁਸੀਂ ਇੱਥੋਂ ਆ ਕੇ ਖਰੀਦ ਸਕਦੇ ਹੋਗੇ। ਤੇ ਬਾਕੀ ਨੰਬਰ ਸਕਰੀਨ ਦੇ ਉੱਤੇ ਵੀਰ ਦਾ ਚੱਲੀ ਜਾਂਦਾ। 275 ਮਹਿੰਦਰਾ ਕਹਿ ਦਈਏ ਵੀ ਪੂਰਾ ਸਾਫ ਟਰੈਕਟਰ ਹੈ, ਸੇਲ ਆ। ਮਾੜਾ ਮੋਟਾ ਰੰਗ ਜ਼ਰੂਰ ਲਿਆ ਹੋਇਆ 2000 ਮਾਡਲ ਦੇ ਵਿੱਚ, ਪਰ ਇੰਨਾ ਸਾਫ ਟਰੈਕਟਰ ਮਿਲਦਾ ਨਹੀਂ, ਸਾਂਭਿਆ ਹੋਇਆ ਟਰੈਕਟਰ ਆ ਪੂਰਾ 275 DI। ਤੇ ਇੱਧਰ ਸਪੈਸ਼ਲ ਐਡੀਸ਼ਨ ਖੜਾ 37 30। ਜੇਕਰ ਇਹ ਕਿਹੜਾ ਮਾਡਲ ਆ? ਇਹ 18 ਮਾਡਲ ਆ ਮਿੱਤਰੋ। ਇਹ ਵੀ ਕੋਕਾ ਪੀਸ ਖੜਾ ਹੈਗਾ ਟਰੈਕਟਰ, ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ ਵੀਰ ਦਾ। ਤੇ ਬਾਕੀ ਕਰ ਦਿਓ ਵੀਡੀਓ ਸ਼ੇਅਰ। ਧੰਨਵਾਦ ਜੀ।